ਨਮਸਕਾਰ ਜੀ, ਮੇਰਾ ਨਾਮ ਸੁਨੀਲ ਸ਼ਰਮਾ। ਮੈਂ ਮੁਕੇਰੀਆਂ, ਸਿਟੀ ਮੁਕੇਰੀਆਂ ਤੋਂ, ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਆਇਆ ਜੀ। ਮੈਂ ਡਾਕਟਰ ਸ਼ੇਖਰ ਸਿੰਗਲਾ ਜੀ ਨੂੰ ਦਿਖਾਇਆ। ਮੇਰਾ 19 ਨਵੰਬਰ 2023 ਚ ਬਹੁਤ ਵੱਡਾ ਐਕਸੀਡੈਂਟ ਹੋਇਆ ਸੀ ਤੇ ਜਿਹਦੇ ਰਿਗਾਰਡਿੰਗ ਮੈਂ ਪਹਿਲਾਂ ਮੁਕੇਰੀਆਂ ਦਿਖਾਇਆ, ਜਿਨ੍ਹਾਂ ਨੇ ਮੈਨੂੰ ਅੱਗੇ ਰੈਫਰ ਕਰਤਾ ਜਲੰਧਰ। ਫਿਰ ਮੈਂ ਜਲੰਧਰ ਸ਼੍ਰੀਮਨ 'ਚ ਦਿਖਾਇਆ, ਉਹਨਾਂ ਨੇ ਮੈਨੂੰ ਅੱਗੇ ਰੈਫਰ ਕਰਤਾ ਡੀਐਮਸੀ। ਡੀਐਮਸੀ ਮੇਰਾ ਟ੍ਰੀਟਮੈਂਟ ਚੱਲਿਆ, ਜਿਹਦੇ ਵਿੱਚ ਆਪਰੇਟ ਕੀਤਾ ਮੇਰਾ ਡਾਕਟਰ ਸ਼ੇਖਰ ਸਿੰਗਲਾ ਜੀ ਨੇ, ਜਿਹਦੇ ਵਿੱਚ ਦੋ ਸਟੇਜ ਦੇ ਆਪਰੇਟ ਸੀ ਮੇਰੇ। ਉਹਨਾਂ ਨੇ ਇੱਕ ਸਟੇਜ 'ਚ ਹੀ ਆਪਰੇਟ ਕੀਤਾ ਮੇਰਾ। ਔਰ ਮੇਰਾ pelvic fracture ਸੀ ਤੇ ਇੱਕ ਮੇਰਾ tandem crack ਸੀ, ਜਿਹਦੇ ਵਿੱਚ ਉਹਨਾਂ ਨੇ ਆਹ ਦੋਵੇਂ ਹੀ ਆਪਰੇਟ ਕੀਤੇ ਆ। ਔਰ ਮੈਂ ਅੱਜ ਬਹੁਤ ਸਕਸੈਸਫੁਲ ਉਹਨਾਂ ਨੇ ਕੀਤੇ ਦੋਵੇਂ ਹੀ ਆਪਰੇਟ। ਤੇ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਆ ਤੇ ਰੂਟੀਨ ਚੈੱਕਅਪ ਮੈਂ ਕਰਵਾਉਣ ਆਉਂਦਾ ਪਿਆ ਵਾਂ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਡਾਕਟਰ ਸ਼ੇਖਰ ਸਿੰਗਲਾ ਜੀ ਦਾ, ਜਿਨ੍ਹਾਂ ਨੇ ਮੈਨੂੰ ਦੁਬਾਰਾ ਇੰਨੇ ਜੋਗਾ ਕਰਤਾ, ਖੜੇ ਹੋਣ ਜੋਗਾ ਕਰਤਾ। ਤੇ ਮੈਂ ਦਿਲੋਂ ਧੰਨਵਾਦ ਕਰਦਾ ਡਾਕਟਰ ਸਿੰਗਲਾ ਜੀ ਦਾ।